ਅੱਜ ਲੋਕਾਂ ਦਾ ਅਨਾਜ, ਚਾਵਲ ਤਕਰੀਬਨ ਮੰਡੀਆਂ 'ਚ ਪਿਆ, ਅੱਜ ਰੁਲ ਰਿਹਾ। ਜਿੱਥੇ ਕਿਸਾਨ ਰੁਲ ਰਿਹਾ, ਉੱਥੇ ਅੱਜ aam aadmi party ਉਹਨਾਂ ਨਾਲ ਖੜ੍ਹ ਕੇ ਉਹਨਾਂ ਦਾ ਹਾਲ ਚਾਲ ਪੁੱਛਣ ਆਈ ਹੈ, ਕਿਉਂਕਿ ਸਰਕਾਰ ਜਿਹੜੀ ਅੰਨੀ ਬੋਲੀ ਸਰਕਾਰ ਹੈ। ਅੱਜ ਜਿਹੜਾ ਫਸਲ ਹੈ, ਜ਼ਿਮੀਂਦਾਰ ਆਪਣੇ ਪੁੱਤਾਂ ਨੂੰ ਪਾਲਦਾ, ਅੱਜ ਉਸ ਨੂੰ ਲੈ ਕੇ ਮੰਡੀ 'ਚ ਵੇਚਣ ਵਾਸਤੇ ਆਇਆ, ਪਰ ਕਿਤੇ ਨਾ ਕਿਤੇ ਸਰਕਾਰ ਸੁੱਤੀ ਹੈ, ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਰੜਕ ਰਹੀ।
ਹਾਲ ਜਾ ਕੇ ਦੇਖੋ, ਇੰਨਾ ਇੰਨਾ ਪਾਣੀ ਆ, ਲੱਕ ਲੱਕ ਖੜਾ ਹੋਇਆ।
ਬਿਲਕੁਲ।
ਅਸੀਂ ਗਰੀਬ ਬੰਦੇ ਮਾਰੇ ਜਾਵਾਂਗੇ ਜੇ ਅਸੀਂ ਕੰਮ ਕਰਦੇ ਬੱਚਿਆਂ ਵਾਸਤੇ। ਸ਼ਾਮ ਨੂੰ ਸਵੇਰ ਤੋਂ ਹੋ ਕੇ ਸ਼ਾਮ ਨੂੰ ਹਨੇਰੇ ਹੋ ਜਾਂਦੀਆਂ।
ਸਾਡੀ ਰਿਕੁਐਸਟ ਹੈ, ਸਾਡਾ ਝੋਨਾ ਚੁੱਕਿਆ ਜਾਏ। ਸਾਡੇ ਸਾਰੇ ਵੀਰ ਪਰੇਸ਼ਾਨ ਹੋ ਰਹੇ ਨੇ। ਉਰੇ ਕੋਈ ਕਿਸੇ ਤਰ੍ਹਾਂ ਦੀ ਵਿਵਸਥਾ ਨਹੀਂ ਹੈਗੀ ਜੀ। ਡੇਢ ਡੇਢ ਫੁੱਟ ਪਾਣੀ ਵਿੱਚ ਸਾਡਾ ਝੋਨਾ ਡੁੱਬਿਆ, ਜਾ ਕੇ ਦੇਖੋ ਜੀ।
ਅੱਜ aam aadmi party Ludhiana ਉੱਤਰੀ ਦੇ ਇੰਚਾਰਜ ਮਦਨ ਲਾਲ ਬੱਗਾ, ਪੂਰਬੀ ਤੋਂ ਦਲਜੀਤ ਸਿੰਘ ਗਰੇਵਾਲ ਅਤੇ aam aadmi party Ludhiana ਦੀ ਪੂਰੀ team ਨੇ jalandhar road ਦਾਣਾ ਮੰਡੀ ਦਾ ਦੌਰਾ ਕੀਤਾ। ਦੌਰਾ ਕਰਨ ਦਾ ਕਾਰਨ ਬੇਮੌਸਮੀ ਹੋਈ ਬਰਸਾਤ ਬਣੀ, ਕਿਉਂਕਿ ਪਿਛਲੇ ਰੋਜ਼ ਬਹੁਤ ਤੇਜ਼ ਬਾਰਿਸ਼ ਅਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੁਕਸਾਨੀ ਗਈ। ਮੰਡੀਆਂ ਵਿੱਚ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮਦਨ ਲਾਲ ਬੱਗਾ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਭਾਵੇਂ ਅਸੀਂ ਸਰਕਾਰ ਵਿੱਚ ਨਹੀਂ ਹਾਂ, ਪਰ ਸਾਡੀ ਇਨਸਾਨੀਅਤ ਜਿਉਂਦੀ ਹੈ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਬਾਅਦ ਵਿੱਚ ਆਪ ਦਾ ਵਫਦ ਸੈਕਟਰੀ ਮਾਰਕੀਟ ਕਮੇਟੀ ਲੁਧਿਆਣਾ ਨੂੰ ਮਿਲਿਆ। ਵਿਚਾਰ ਚਰਚਾ ਤੋਂ ਬਾਅਦ ਉਹਨਾਂ ਕਮੇਟੀ ਸੈਕਟਰੀ ਨੂੰ ਅਲਟੀਮੇਟਮ ਦਿੱਤਾ ਕਿ ਜੇਕਰ ਜਲਦੀ ਕੋਈ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਅਸੀਂ ਸੰਘਰਸ਼ ਕਰਨ ਲਈ ਤਿਆਰ ਹਾਂ।
ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਹਾਲ ਜਾ ਕੇ ਦੇਖੋ, ਇੰਨਾ ਇੰਨਾ ਪਾਣੀ ਆ, ਲੱਕ ਲੱਕ ਖੜਾ ਹੋਇਆ।
ਬਿਲਕੁਲ।
ਅਸੀਂ ਗਰੀਬ ਬੰਦੇ ਮਾਰੇ ਜਾਵਾਂਗੇ ਜੇ ਅਸੀਂ ਕੰਮ ਕਰਦੇ ਬੱਚਿਆਂ ਵਾਸਤੇ। ਸ਼ਾਮ ਨੂੰ ਸਵੇਰ ਤੋਂ ਹੋ ਕੇ ਸ਼ਾਮ ਨੂੰ ਹਨੇਰੇ ਹੋ ਜਾਂਦੀਆਂ। ਤੇ ਹੁਣ ਅਸੀਂ ਅੱਜ ਕਮੇਟੀ 'ਚ ਵੀ ਗਏ ਆ, ਕਮੇਟੀ 'ਚ ਸਾਡੀ ਕਿਸੇ ਨੇ ਨਹੀਂ ਸੁਣੀ।
ਅਸੀਂ ਹੁਣ ਕਮੇਟੀ ਕੋਲ ਜਾ ਕੇ ਆਵਾਂਗੇ, ਅਸੀਂ ਸਾਡੀ ਗੱਲ ਕਰਾਂਗੇ। ਬਿਲਕੁਲ ਇਹ aam aadmi party ਵੱਲੋਂ ਹਦਾਇਤਾਂ ਸਾਨੂੰ ਉੱਪਰੋਂ ਨੇ ਕਿ ਅਸੀਂ ਬਿਲਕੁਲ ਟੋਟਲੀ ਅਸੀਂ ਕਿਸਾਨਾਂ ਦੇ ਨਾਲ ਦੇਖਾਂਗੇ ਸਾਰਾ, ਅਸੀਂ ਸਾਰਾ ਕੁਝ ਦੇਖਾਂਗੇ।
ਤੁਸੀਂ ਮੌਕਾ ਵੀ ਦੇਖ ਸਕਦੇ ਹੋ ਭਾਜੀ, ਸਾਡੀ ਇਹ ਬੇਨਤੀ ਆ, ਇਹ ਬੇਨਤੀ ਆ ਸਾਡੀ।
ਅਸੀਂ ਕਿਸਾਨਾਂ ਦੇ ਦੇਖੋ, aam aadmi party ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆੜ੍ਹਤੀਆਂ ਨਾਲ ਖੜੀ ਹੈ।
ਹਾਂਜੀ ਹਾਂਜੀ,
ਅੱਜ ਜੇ ਸਰਕਾਰ ਤੁਹਾਡੀ ਬਾਂਹ ਨਹੀਂ ਫੜ ਰਹੀ, ਸਰਕਾਰ ਤੁਹਾਡਾ ਸਿਸਟਮ ਸਾਥ ਨਹੀਂ ਦੇ ਰਹੀ, ਅਸੀਂ ਬਿਲਕੁਲ ਤੁਹਾਡੇ ਨਾਲ ਬਿਲਕੁਲ ਖੜੇ ਹਾਂ।
ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਜੇ ਸਾਡੇ ਗਰੀਬਾਂ ਦਾ ਸਾਥ ਦੋਗੇ, ਅਸੀਂ ਵੀ ਤੁਹਾਡੇ ਨਾਲ ਹੀ ਆ।
ਅਸੀਂ ਹੁਣ ਅੱਜ aam aadmi party ਵੱਲੋਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿੱਥੇ ਜਿੱਥੇ ਵੀ aam aadmi party ਦੇ ਵਲੰਟੀਅਰ ਸਾਹਿਬਾਨ, ਉਹਨਾਂ ਦਾ ਤਕਰੀਬਨ ਸਾਰੇ, ਕਿਉਂਕਿ ਸਾਡੇ aam aadmi party ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਸਾਨਾਂ ਦੇ ਨਾਲ ਖੜ੍ਹ ਕੇ ਜੋ ਪਿਛਲੇ ਦਿਨੀ ਜੋ ਤੁਸੀਂ ਦੇਖਿਆ ਹੀ ਹੈ ਬਾਰਡਰ ਤੇ ਜੋ ਕਿਸਾਨਾਂ ਦਾ ਸਾਥ ਦਾ, ਉਸ ਦੀ ਲੜੀ ਵਜੋਂ ਅੱਜ ਲੋਕਾਂ ਦਾ ਅਨਾਜ, ਚਾਵਲ ਤਕਰੀਬਨ ਮੰਡੀਆਂ 'ਚ ਪਿਆ, ਅੱਜ ਰੁਲ ਰਿਹਾ। ਜਿੱਥੇ ਕਿਸਾਨ ਰੁਲ ਰਿਹਾ, ਉੱਥੇ ਅੱਜ aam aadmi party ਉਹਨਾਂ ਨਾਲ ਖੜ੍ਹ ਕੇ ਉਹਨਾਂ ਦਾ ਹਾਲ ਚਾਲ ਪੁੱਛਣ ਆਈ ਹੈ, ਕਿਉਂਕਿ ਸਰਕਾਰ ਜਿਹੜੀ ਅੰਨੀ ਬੋਲੀ ਸਰਕਾਰ ਹੈ। ਅੱਜ ਜਿਹੜਾ ਫਸਲ ਹੈ, ਜ਼ਿਮੀਂਦਾਰ ਆਪਣੇ ਪੁੱਤਾਂ ਨੂੰ ਪਾਲਦਾ, ਅੱਜ ਉਸ ਨੂੰ ਲੈ ਕੇ ਮੰਡੀ 'ਚ ਵੇਚਣ ਵਾਸਤੇ ਆਇਆ, ਪਰ ਕਿਤੇ ਨਾ ਕਿਤੇ ਸਰਕਾਰ ਸੁੱਤੀ ਹੈ, ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਲਟਕ ਰਹੀ। ਅੱਜ ਉਹਨੂੰ ਉਠਾਉਣ ਵਾਸਤੇ aam aadmi party ਦਾ ਇੱਕ ਬੜਾ ਵੱਡਾ ਹੁੰਗਾਰਾ ਭਰਿਆ ਔਰ ਕਿਸਾਨਾਂ ਦੇ ਨਾਲ, ਆੜ੍ਹਤੀਆਂ ਦੇ ਨਾਲ, ਮਜ਼ਦੂਰਾਂ ਨਾਲ ਖੜ੍ਹ ਕੇ ਇੱਕ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਅੱਜ ਜੋ ਸਰਕਾਰ ਦੇ ਕੰਮ ਨੇ, ਅੱਜ ਸਰਕਾਰ ਪਿੱਛੇ ਹਟ ਰਹੀ ਹੈ। ਸਰਕਾਰ ਨੂੰ ਚਾਹੀਦਾ ਸੀ ਇੱਥੇ ਖਰੀਦ ਕਰਨ ਦੀ, ਇੱਥੋਂ ਇਹਨਾਂ ਦਾ ਮਾਲ ਡੈਂਪ ਜਿਹੜਾ ਹੋਇਆ ਪਿਆ ਉਹ ਚੁਕਾਉਂਦੀ, ਪਰ ਅੱਜ ਮਾਲ ਮੰਡੀ ਭਰੀ ਪਈ ਹੈ, ਬਰਸਾਤ ਦੇ ਨਾਲ ਮਾਲ ਗਿੱਲਾ ਹੋ ਗਿਆ। ਅੱਜ ਸਾਰੇ ਤਕਰੀਬਨ ਕਿਸਾਨ ਬਹੁਤ ਦੁਖੀ ਨੇ, ਲਾਚਾਰ ਨੇ, ਆੜ੍ਹਤੀ ਲਾਚਾਰ ਨੇ, ਮਜ਼ਦੂਰ ਲਾਚਾਰ ਨੇ, ਪਰ ਸਰਕਾਰ ਦਾ ਕੋਈ ਰੋਲ ਨਹੀਂ ਇਸ ਮੈਟਰ ਦੇ ਵਿੱਚ। ਅੱਜ ਸਰਕਾਰ ਨੂੰ ਉਠਾਉਣ ਵਾਸਤੇ ਅਸੀਂ ਹੁਣ ਸੈਕਟਰੀ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਅਲਟੀਮੇਟਮ ਦੇਵਾਂਗੇ। ਜੇ 2-4 ਦਿਨ 'ਚ ਇਹਦਾ ਤਕੜਾ ਹੱਲ ਨਾ ਹੋਇਆ ਤੇ ਬਹੁਤ ਵੱਡਾ ਪ੍ਰੋਟੈਸਟ ਹੋਏਗਾ।
ਮੈਂ ਇਹ ਕਹਿਣਾ, ਪਹਿਲਾਂ ਕੋਈ ਦਿੱਕਤ ਨਹੀਂ, ਜਦੋਂ ਬਾਰਿਸ਼ ਪਈ ਹੈ ਕੁਦਰਤੀ ਕਹਿਰ ਹੋਇਆ, ਇਹ ਕੋਈ ਇਹ ਨਹੀਂ ਕੋਈ ਕੁਦਰਤ ਨਾਲ ਜੋ ਕੁਦਰਤ ਨੇ ਕੀਤਾ ਉਹ ਕੁਦਰਤ ਦਾ ਆਪਾਂ ਫਿਰ ਵੀ ਹੱਲ ਕਰ ਰਹੇ ਹਾਂ, ਸਾਰਾ ਕੁਝ ਠੀਕ ਹੋ ਜਾਊਗਾ, ਕੋਈ ਪ੍ਰੋਬਲਮ ਵਾਲੀ ਕਿਸੇ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਕੋਈ ਇੱਥੇ ਸਫਾਈ ਦਾ ਖਿਆਲ ਨਹੀਂ ਹੈਗਾ, ਕੋਈ ਬਾਥਰੂਮ ਨਹੀਂ, ਕੁਛ ਨਹੀਂ, ਦੇਖੋ ਬੁਰਾ ਹਾਲ ਹੈ।
ਸਭ ਸਫਾਈ ਦਾ ਇੱਦਾਂ ਜਦੋਂ ਬਾਰਿਸ਼ ਪੈਂਦੀ ਨਹੀਂ, ਸਫਾਈ ਪਹਿਲਾਂ ਸਫਾਈ ਹੁੰਦੀ ਹੈ ਮੰਡੀ ਦੇ ਵਿੱਚ, ਦੇਖੋ ਪਹਿਲਾਂ ਸਫਾਈ, ਫਿਰ ਪਾਣੀ ਦਾ ਪ੍ਰਬੰਧ, ਫਿਰ ਲਾਈਟ ਦਾ ਪ੍ਰਬੰਧ, ਫਿਰ ਟੋਇਲਟ ਵਗੈਰਾ ਸਾਰਾ ਕੁਝ ਕੰਪਲੀਟ। ਹੁਣ ਦੁਬਾਰਾ ਜਦੋਂ ਬਾਰਿਸ਼ ਹਨੇਰੀ ਆ, ਇੰਨਾ ਝੱਖੜ ਆਇਆ, ਸਾਰਾ ਕੁਝ ਰੁੜ ਰੜ ਕੇ ਇੱਧਰ ਉੱਧਰ ਹੋ ਗਿਆ। ਪਰ
ਬਰਸਾਤ ਦੇ ਵਿੱਚ ਇਹਨਾਂ ਦੇ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ?
ਇਹਨਾਂ ਕੋਲ ਆੜ੍ਹਤੀਆਂ ਕੋਲ ਸਾਡੇ ਕੋਲ ਤਰਪਾਲਾਂ ਹੁੰਦੀਆਂ ਨੇ, ਉਹਨਾਂ ਤਰਪਾਲਾਂ ਦੇ ਦਿੱਤੀਆਂ। ਹੁਣ ਬਾਰਿਸ਼ ਹੀ ਇੰਨੀ ਜ਼ਿਆਦਾ ਸੀ, ਪਾਣੀ ਰੁੜ ਰੁੜ ਕੇ ਇੱਧਰ ਨੂੰ ਆ ਗਿਆ। ਬਾਕੀ ਹੁਣ ਪੂਰਾ ਪ੍ਰਬੰਧ ਆ, ਕੋਈ ਗੱਲ ਨਹੀਂ, ਕਿਸਾਨ ਆ ਖੁਸ਼ ਹੋ ਕੇ ਜਾਣਗੇ, ਕੋਈ ਦਿੱਕਤ ਨਹੀਂ।
SMZ news Punjab ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।